ਲੁਧਿਆਣਾ ਦੀ ਸਬਜ਼ੀ ਮੰਡੀ ਵਿੱਚ ਲੋਕਾਂ ਨਾਲ ਹੋ ਰਹੀ ਹੈ ਲੁੱਟ। ਸਬਜ਼ੀ ਮੰਡੀ ਦਾ ਠੇਕੇਦਾਰ ਰਾਜੂ ਰੋਜ਼ਾਨਾ ਲੋਕਾਂ ਤੋਂ ਵਸੂਲ ਰਿਹਾ ਹੈ ਗੁੰਡਾ ਟੈਕਸ। ਤਾਂ ਬਾਜੀ, ਕਦੇ ਕਿਹਾ ਨਹੀਂ ਇਹਨਾਂ ਨੂੰ ਵੀ ਪੈਸੇ ਤਾਂ ਘੱਟ, ਤੁਸੀਂ ਵੱਧ ਕਿਉਂ ਲੈ?
ਨਾ ਨਾ, ਤੁਸੀਂ ਕਹੋਗੇ ਲੜਾਈਆਂ ਹੋ ਜਾਣੀ ਫਿਰ ਇੱਥੇ। ਹਾਂ, ਹਾਥਾਪਾਈ ਹੋ ਜਾਊਗੀ, ਅੰਦਰ ਆਉਣ ਨਹੀਂ ਦੇਣਾ ਉਹਨਾਂ ਨੇ, ਵੜਨ ਨਹੀਂ ਦੇਣਾ ਅੰਦਰ ਤੁਝੇ ਭਾਈ।
ਹੱਥ ਪਾਈ ਹੋ ਜਾਂਦੀ ਹੈ ਫਿਰ। ਤਿੰਨ ਗੁਣਾ ਵੱਧ ਪੈਸੇ ਵਸੂਲ ਰਿਹਾ, ਪਰ ਫੇਰ ਵੀ ਮੰਡੀ ਪ੍ਰਸ਼ਾਸਨ ਬੈਠਾ ਹੈ ਚੁੱਪ। ਬਾਈ ਜੀ, ਕਦੇ ਅੰਦਰ ਕਿਹਾ ਨਹੀਂ ਵੀ ਜਿਹੜੀ ਪਰਚੀ ਤੇ ਸਿਰਫ 20 ਰੁਪਏ ਹੈ?
ਉਹ ਬੰਦੇ ਮਗਰ ਪੈਂਦੇ ਬੋਲੋ ਤੇ ਫਿਰ ਇਸ ਕਰਕੇ ਬੋਲੀ ਦੇਣੀ, ਜਿੰਨੇ ਮੰਗਦੇ ਦੇਣੇ ਪੈਂਦੇ ਆ।
ਧੱਕੇਸ਼ਾਹੀ ਅੰਦਰ ਗੁੰਡੇਗਰਦੀ ਆ।
ਧੱਕੇਸ਼ਾਹੀ ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਗੁੰਡਾਗਰਦੀ ਹੈ।
25 ਰੁਪਏ ਵਾਲੀ ਪਰਚੀ ਦੇ ਵਸੂਲ ਰਿਹਾ ਹੈ 100 ਰੁਪਏ।
ਇੱਕ ਹੀ ਵਾਰ ਦੇ 100 ਰੁਪਏ ਲੈ ਲੈਂਦੇ ਜੀ, 2 ਘੰਟੇ ਦੇ 100 ਰੁਪਏ।
2 ਘੰਟੇ।
ਹੁਣ ਨਾਜਾਇਜ਼ ਕਰੀ ਜਾਂਦੇ, ਧੱਕਾ ਬਹੁਤ ਹੈ ਇਹਨਾਂ ਦਾ।
ਮੰਡੀ ਸੈਕਟਰੀ ਅਤੇ ਸੁਪਰਵਾਈਜ਼ਰ ਦੀ ਗਲਤ ਰਿਪੋਰਟਾਂ ਦੇ ਨਾਲ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਖਾਮਿਆਜਾ। ਨਹੀਂ ਵੀ ਇੰਨੇ ਪੈਸੇ ਕਿੱਦਾਂ ਵਧਾਤੇ ਵੀ ਪਹਿਲਾਂ ਤਾਂ ਨਹੀਂ ਸੀ।
हमने तो बोल दिया, अब हमारी आवाज़ को कौन उठा सकता है? अब आप ही उठा सकते हैं।
ਮਹੀਨੇ ਦੀ 1.5 ਕਰੋੜ ਦੀ ਗੁੰਡਾ ਟੈਕਸ ਦੀ ਵਸੂਲੀ, ਸਾਲਾਨਾ 18 ਕਰੋੜ ਰੁਪਏ ਠੇਕੇਦਾਰ ਇਕੱਠਾ ਕਰਦਾ ਹੈ ਗੁੰਡਾ ਟੈਕਸ। ਕੋਈ ਕੁਝ ਕਹਿੰਦਾ ਤਾਂ ਉਹਦੇ ਨਾਲ ਹੱਥ ਪਾਈ ਵੀ ਹੋ ਜਾਂਦੀ।
ਹਾਂ, ਮਾਰ ਹੋ ਜਾਂਦੀ, मारते हैं। ਤੁਸੀਂ ਗੱਲ ਨਾ ਕਰੋ, ਕੋਈ ਟੈਂਪੂ ਵਾਲਾ ਬੋਲ ਕੇ ਦੇਖੇ ਜਰਾ ਕੋਈ।
ਜਿਹੜੇ ਸਰਕਾਰੀ ਅਫਸਰ ਇੱਥੇ ਸੈਕਟਰੀ ਅਤੇ ਸੁਪਰਵਾਈਜ਼ਰ ਬੈਠੇ ਨੇ, ਉਹਨਾਂ ਦੀਆਂ ਗਲਤ ਰਿਪੋਰਟਾਂ ਕਰਕੇ ਜਿਹੜੀ ਆਮ ਜਨਤਾ ਹੈ ਉਸ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਰਿਹਾ ਹੈ। ਟੈਂਪੂ ਦੀ ਜਿਹੜੀ ਪਰਚੀ ਹੈ ਸਿਰਫ ਤੇ ਸਿਰਫ 20 ਰੁਪਏ ਹੈ ਸਰ।
ਹੁਣ 60 ਰੁਪਏ ਲੈਂਦੇ ਆ, ਧੱਕਾ ਹੈ, ਫਿਰ ਕੀ ਕਰੀਏ?
ਤਾਂ ਕੁਝ ਇਸ ਤਰੀਕੇ ਨਾਲ ਲੁਧਿਆਣਾ ਦੀ ਸਬਜ਼ੀ ਮੰਡੀ ਦਾ ਠੇਕੇਦਾਰ ਰਾਜੂ ਵਸੂਲ ਰਿਹਾ ਹੈ ਗੁੰਡਾ ਟੈਕਸ। ਤਾਂ ਤੁਹਾਨੂੰ ਜਿਸ ਤਰੀਕੇ ਨਾਲ ਸਾਰੇ ਆਂਕੜੇ ਦੱਸੇ ਨੇ ਵੀ ਕਿਵੇਂ 15 ਰੁਪਏ ਵਾਲੀ ਪਰਚੀ ਦਾ 60 ਰੁਪਏ ਲਏ ਜਾਂਦੇ ਨੇ ਤੇ 25 ਰੁਪਏ ਵਾਲੀ ਪਰਚੀ ਜਿਹੜਾ ਕੀ ਆ 100 ਰੁਪਈਆ ਆਮ ਜਨਤਾ ਤੋਂ ਲਿਆ ਜਾਂਦਾ ਹੈ। ਜਿਹੜੇ ਸਰਕਾਰੀ ਅਫਸਰ ਇੱਥੇ ਸੈਕਟਰੀ ਅਤੇ ਸੁਪਰਵਾਈਜ਼ਰ ਬੈਠੇ ਨੇ, ਉਹਨਾਂ ਦੀਆਂ ਗਲਤ ਰਿਪੋਰਟਾਂ ਕਰਕੇ ਜਿਹੜੀ ਆਮ ਜਨਤਾ ਹੈ ਉਸ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਰਿਹਾ ਕਿ ਜਿੱਥੇ ਉਹਨਾਂ ਦੀ ਐਂਟਰੀ ਫੀਸ ਜਿਹੜੀ ਕੀ ਹੈ 15 ਤੋਂ 25 ਰੁਪਏ ਕੁਝ ਇਸ ਤਰੀਕੇ ਨਾਲ ਜਿਸ ਵਹੀਕਲ ਤੇ ਆਉਂਦੇ ਨੇ ਵੇਰੀ ਕਰਦੀ ਹੈ, ਤਾਂ ਜਿਹੜੀ ਗਲਤ ਰਿਪੋਰਟਾਂ ਨੇ ਉਸ ਕਰਕੇ ਉਹਨਾਂ ਨੂੰ ਉਸ ਦਾ ਜਿਹੜਾ ਕੀ ਹੈ ਤਿੱਗਣਾ ਜਿਹੜਾ ਕੀ ਹੈ ਚਾਰजेस ਦੇਣੇ ਪੈ ਰਹੇ ਨੇ। ਤਾਂ ਇਸ ਤਰੀਕੇ ਨਾਲ ਉੱਥੋਂ ਦੇ ਮੰਡੀ ਦੇ ਜਿਹੜੇ ਲੋਕ ਅੰਦਰ ਆਉਂਦੇ ਨੇ, ਸਬਜ਼ੀ ਖਰੀਦਣ ਵਾਸਤੇ ਆਉਂਦੇ ਨੇ, ਜਿਹੜੇ ਰੇਹੜੀ ਫੜੀ ਵਾਲੇ ਆਉਂਦੇ ਨੇ, ਉਹਨਾਂ ਨੂੰ ਵੱਧ ਪੈਸੇ ਦੇ ਕੇ ਜਿਹੜਾ ਕੀ ਹੈ ਪਾਰਕਿੰਗ ਦੀ ਫੀਸ ਜਿਹੜੀ ਕੀ ਹੈ ਦੇਣੀ ਪੈਂਦੀ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਜਿਹੜੀ ਕੀਤੀ ਆ ਉਹ ਵੀ ਦਿਖਾਉਂਦੇ ਆ। ਸਾਡੇ ਕੋਲ ਆ ਕੇ ਰੁਕਿਆ। ਬਾਈ, ਕਿੰਨੇ ਦੀ ਪਰਚੀ ਕਟਾ ਕੇ ਆਏ ਹੋ ਅੰਦਰ ਦੀ?
60 ਰੁਪਏ ਦੀ।
60 ਰੁਪਏ। ਤੁਹਾਨੂੰ ਪਤਾ ਜਿਹੜੀ ਸਰਕਾਰੀ ਜਿਹੜੀ ਪਰਚੀ ਸਿਰਫ 20 ਰੁਪਏ ਹੈ?
ਉਹਨਾਂ ਨੇ ਤਾਂ 60 ਹੀ ਲੈ ਰਹੇ ਆ ਜੀ।
60 ਹੀ ਲੈ ਰਹੇ। ਕਿੰਨਾ ਸਮਾਂ ਹੋ ਗਿਆ 60 ਰੁਪਏ ਪਰਚੀ ਭਰਦਿਆਂ ਨੂੰ?
ਹੋ ਗਿਆ ਕਾਫੀ ਸਮਾਂ, 5-6 ਮਹੀਨੇ ਹੋ ਗਏ।
5-6 ਮਹੀਨੇ ਇੱਕੋ ਰੇਟ ਚੱਲਦਾ ਪਿਆ।
ਹਾਂਜੀ।
ਤੇ ਪਰਚੀ ਦਿਖਾਈ ਇੱਕ ਵਾਰੀ ਛੋਟੇ ਵਾਲੀ। 20 ਰੁਪਏ ਹੈ, ਪਰ ਕਾਰ ਜੀਪ ਦੇ ਵਿੱਚ ਕੰਸੀਡਰ ਕਰਕੇ ਇਸ ਨੂੰ ਇਸ ਦੀ ਜਿਹੜੀ ਪਰਚੀ ਹੈ 50 ਰੁਪਏ ਕੱਟੀ ਜਾ ਰਹੀ। ਇੱਕ ਵਾਰੀ ਦੇਖੋ ਤਸਵੀਰ ਕੀ ਹੈ, ਕਾਰ ਜੀਪ ਹੈ। ਟੈਂਪੂ ਦੀ ਜਿਹੜੀ ਪਰਚੀ ਹੈ ਸਿਰਫ ਤੇ ਸਿਰਫ 20 ਰੁਪਏ ਹੈ ਸਰ, ਸਿਰਫ 20 ਰੁਪਏ ਹੈ ਪਰਚੀ ਟੈਂਪੂ ਦੀ।
ਹੁਣ 60 ਰੁਪਏ ਲੈਂਦੇ ਆ, ਧੱਕਾ ਹੈ, ਫਿਰ ਕੀ ਕਰੀਏ?
60 ਰੁਪਏ ਲੈਂਦੇ।
ਧੱਕਾ ਧੱਕਾ ਕਰਦੇ ਆ।
ਪੈਸੇ ਨਾ तो ਚਪੇੜੇ ਹੀ ਮਾਰ ਦਿੰਦੇ ਆ।
ਹੈਂ?
पैसे ना तो ਚਪੇੜ मार देते हैं मिनट में।
ਅੱਛਾ, ਬੰਦੇ ਨਾਲ ਹੀ ਰੱਖੇ ਹੁੰਦੇ ਉੱਥੇ।
और क्या, इधर है, पैसे दो फटाफट, पैसे दो फटाफट, निकाल दिया नहीं दो फटाफट जेब में हाथ पा लेंगे।
ਹੂੰ ਹੂੰ ਨਾਲ ਹੀ ਚਪੇੜਾਂ ਸ਼ੁਰੂ ਕਰ ਦਿੰਦੇ ਆ, ਧੱਕਾ ਕਰਦੇ ਬਿਲਕੁਲ।
रेड़ी के 3 पैसे, रेड़ी के 50 रुपए और इसके 60 रुपए।
ਅੱਛਾ, ਇਹਦੇ 60 ਰੁਪਏ।
हाँ जी, सौदा मिले चाहे ना मिले, पैसे पहले।
ਜਿਹੜਾ ਕਹਿੰਦੇ ਜਿਹੜਾ ਬੋਲਦਾ ਕਿ ਪੈਸੇ ਤੁਸੀਂ ਵੱਧ ਲੈ ਰਹੇ ਹੋ, ਉਹਦਾ ਨਾਲ ਫਿਰ ਹੱਥਾਪਾਈ ਵੀ ਕੀਤੀ ਜਾਂਦੀ ਹੈ।
बंद तो आज ले बहुत दिन हो गए, काफ़ी दिन हो गए। काफ़ी दिन हो गए पैसे लेते।
ਠੀਕ ਹੈ ਜੀ।
50 रुपए, 60 रुपए।
60, ਇਹੀ ਰੇਟ ਚੱਲਦਾ।
यही रेट चल रहा है।
ਬਾਈ, ਤੁਹਾਨੂੰ ਪਤਾ ਇਹਦਾ ਸਰਕਾਰੀ ਰੇਟ ਜਿਹੜਾ ਸਿਰਫ 20 ਰੁਪਏ ਹੈ?
तो मेरे को तो 60 रुपए के दिए।
ਕਿੰਨਾ ਟਾਈਮ ਹੋ ਗਿਆ ਇੰਨੇ ਪੈਸੇ ਭਰਦਿਆਂ ਨੂੰ?
हो गया, रोज ही भरता हूँ, हो गया 5-6 महीने हो गए।
5-6 ਮਹੀਨੇ। ਤੇ ਕਦੇ ਤੁਸੀਂ ਆਵਾਜ਼ ਨਹੀਂ ਚੱਕੀ ਵੀ ਪੈਸੇ ਤਾਂ ਘੱਟ ਆ, ਤੁਸੀਂ ਵੱਧ ਕਿਉਂ ਲੈਂਦੇ ਹੋ?
तो वो बोलते 60 रुपए लगते हैं।
ਇੱਥੇ ਜਿਵੇਂ ਲਿਖਿਆ ਹੋਇਆ ਕਾਰ ਜੀਪ, ਤੁਹਾਡੇ ਕੋਲ ਕੀ ਹੈ? ਟੈਂਪੂ ਆ ਤੁਹਾਡੇ ਕੋਲ, ਤਿੰਨ ਤਿੰਨ ਪਹੀਆ ਵਾਹਨ ਹੈ, ਈ ਰਿਕਸ਼ਾ ਹੈਗਾ। ਇਹ ਕਾਰ ਜੀਪ ਦੀ ਪਰਚੀ ਕੱਟਦਾ ਪਿਆ, ਪੈਸੇ ਵੱਧ ਵਸੂਲਦਾ ਪਿਆ। ਤੇ ਕਦੇ ਤੁਸੀਂ ਇੱਥੇ ਆਵਾਜ਼ ਵੀ ਚੱਕੀ ਹੋਵੇ ਜਾਂ ਕਦੇ ਕੁਝ ਕਿਹਾ ਹੋਵੇ ਇਹਨਾਂ ਨੂੰ?
हाँ, बोलते हैं उससे कम नहीं दूंगा बोलते हैं।
ਕਹਿੰਦੇ ਫਿਰ ਹੱਥਾਪਾਈ ਤੇ ਵੀ ਆ ਜਾਂਦੇ ਜੇਕਰ ਕੋਈ ਜ਼ਿਆਦਾ ਬੋਲੇ ਕੋਈ ਤਾਂ।
हाँ, नहीं, ये तो नहीं बात मेरे सामने तो नहीं है, नहीं बोली। हाँ, ये नहीं।
ਨਾ ਇੱਕ ਵਾਰ ਤੁਸੀਂ ਦੇਖੋ ਆ ਤਿੰਨ ਪਹੀਆ ਵਾਹਨ ਹੈ, ਈ ਰਿਕਸ਼ਾ ਹੈ, ਤੇ ਜਿਸ ਦੀ ਸਿਰਫ ਸਰਕਾਰੀ ਜਿਹੜੀ ਪਰਚੀ ਹੈ ਉਹ 20 ਰੁਪਏ ਹੈ, ਤੇ ਕਾਰ ਜੀਪ ਦੇ ਅੰਦਰ ਜਿਹੜੀ ਕੱਟ ਕੇ 50 ਰੁਪਏ ਜਿਹੜੀ ਕੀ ਆ ਪਰਚੀ ਲਈ ਜਾ ਰਹੀ ਹੈ। ਤਾਂ ਇੱਕ ਹੋਰ ਸਾਡੇ ਕੋਲ ਰੁਕੇ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਤੇ ਬਾਈ ਜੀ, ਕਿੰਨੇ ਦੀ ਪਰਚੀ ਕਟਾ ਕੇ ਆਏ ਹੋ?
ਰੁਪਏ ਦੀ।
60 ਰੁਪਏ ਦੀ।
ਹਾਂਜੀ।
ਤੁਹਾਨੂੰ ਪਤਾ ਇਹਦੀ ਜਿਹੜੀ ਸਰਕਾਰੀ ਪਰਚੀ ਹੈ ਸਿਰਫ 20 ਰੁਪਏ ਹੈ?
ਇਹਦਾ ਮੈਨੂੰ ਤਾਂ ਨਹੀਂ ਪਤਾ।
ਇੱਕ ਵਾਰੀ ਦਿਖਾਇਓ, ਛੋਟੀ ਪਰਚੀ ਦਿਖਾਇਓ ਇੱਕ ਵਾਰੀ।
ਪਰਚੀ ਹੈਗੀ ਮੇਰੇ ਕੋਲ, ਪਰਚੀ ਦਿਖਾ ਦੇਣਾ।
ਤਾਂ ਪਰਚੀ ਇੱਥੇ ਵੀ ਕੁਝ ਉਸੇ ਤਰੀਕੇ ਨਾਲ ਹੋਏਗਾ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾ ਰਹੇ ਹਾਂ, ਜਿਹੜੇ ਤਿੰਨ ਪਹੀਆ ਵਾਹਨ ਹੈ ਉਹਨਾਂ ਦੀ ਜਿਹੜੀ ਪਰਚੀ ਹੈ ਉਹ ਹਾਂ, ਆਹ ਪਰਚੀ ਇੱਕ ਵਾਰੀ ਫੇਰ ਤੁਸੀਂ ਦੇਖ ਸਕਦੇ ਹੋ। ਆਹ ਕਾਰ ਜੀਪ ਦੀ ਪਰਚੀ ਦੇ ਵਿੱਚ ਕੱਟ ਕੇ ਆਹ ਟੈਂਪੂ ਜਿਹੜਾ ਕੀ ਆ ਅੰਦਰੋਂ ਲੰਘਾਇਆ ਜਾਂਦਾ ਹੈ। ਤਾਂ ਭਾਜੀ, ਕਦੇ ਕਿਹਾ ਨਹੀਂ ਇਹਨਾਂ ਨੂੰ ਵੀ ਪੈਸੇ ਤਾਂ ਘੱਟ, ਤੁਸੀਂ ਵੱਧ ਕਿਉਂ
ਨਾ, ਤੁਸੀਂ ਕਹੋਗੇ ਲੜਾਈਆਂ ਹੋ ਜਾਣੀ ਫਿਰ ਇੱਥੇ। ਹਾਂ।
ਹੱਥ ਪਾਈ ਹੋ ਜਾਂਦੀ।
ਹਾਂ, ਤਾਂ ਪਾਈ ਹੋ ਜਾਊਗੀ, ਅੰਦਰ ਆਉਣ ਨਹੀਂ ਦੇਣਾ ਉਹਨਾਂ ਨੇ, ਵੜਨ ਨਹੀਂ ਦੇਣਾ ਅੰਦਰ ਤੁਝੇ ਬਾਜੀ।
ਕਹਿੰਦੇ ਮਾਰ ਕੁੱਟ ਵੀ ਕਰਦੇ ਜੇਕਰ ਜ਼ਿਆਦਾ ਬੋਲਦਾ ਕੋਈ ਤਾਂ।
ਹੋਏਗਾ वही, ਉਹਨੇ ਮੋਟੇ ਲੰਮੇ ਚੌੜੇ ਬੰਦੇ ਬਿਠਾਏ ਕਿਤੇ ਯਾਰ, ਉਹਨੇ ਲੜਾਈ ਕਰ ਲੈਣੀ ਭਾਈ।
ਬਈ ਪਹਿਲਾਂ ਵੀ ਕਦੇ ਇਦਾਂ ਵੱਧ ਪੈਸੇ ਲੈ ਜਾਂਦੇ ਸੀ ਕਿ ਪਹਿਲਾਂ ਪੈਸੇ ਸਹੀ ਲੈਂਦੇ?
ਸ਼ੁਰੂ ਤੋਂ ਇਦਾਂ ਹੀ ਹੈਗਾ। ਇੱਥੇ ਪਹਿਲੇ ਪਹਿਲਾ ਬੰਦਾ ਸੀਗਾ, ਉਹ ਵੀ 60 ਰੁਪਏ ਲੈਂਦਾ ਸੀਗਾ। ਫਿਰ ਇਹ ਆਏ, ਇਹ ਵੀ 60 ਲੈਂਦੇ। ਇੱਥੇ ਪਹਿਲੇ ਲੈਂਦੇ ਸੀਗੇ 20 ਰੁਪਏ।
ਇੱਥੇ ਪਹਿਲਾਂ 20 ਰੁਪਏ ਲੈਂਦੇ।
20 ਰੁਪਏ ਕਾਫੀ ਦਿਨ ਪਹਿਲੇ ਸੀਗੇ, 5-7 ਸਾਲ ਪਹਿਲੇ।
ਅੱਛਾ।
ਹਾਂਜੀ।
ਤੇ ਹੁਣ ਇਹਦੇ ਧੱਕੇ ਨੇ ਜਿਹੜਾ ਕਿ 60 ਰੁਪਏ ਲਈ ਜਾਂਦੇ।
ਹਾਂ, 60 ਰੁਪਏ ਧੱਕੇ ਨਾਲ ਲਈ ਜਾਂਦੇ।
ਹਰੇਕ ਜਿਹੜਾ ਵਿਅਕਤੀ ਹੈ ਇਸ ਚੀਜ਼ ਦਾ ਜਿਹੜਾ ਕਿ ਸ਼ਿਕਾਰ ਹੁੰਦਾ ਹੈ ਨਜ਼ਰ ਆਉਂਦਾ ਓਵਰ ਚਾਰਜਿੰਗ ਦਾ। ਇੱਕ ਵਾਰੀ ਤੁਸੀਂ ਦੇਖੋ, ਤਿੰਨ ਪਹੀਆ ਵਾਹਨ ਹੈ, ਈ ਰਿਕਸ਼ਾ, ਜਿਸ ਦੀ ਸਰਕਾਰੀ ਫੀਸ ਜਿਹੜੀ ਕਿ ਸਿਰਫ ਮਾਤਰ 20 ਰੁਪਏ ਹੈ, ਤਾਂ ਜਿਹੜੇ ਪੈਸੇ ਆ 60-60 ਰੁਪਏ ਜਿਹੜੇ ਕਿ ਵਸੂਲੇ ਜਾਂਦੇ ਆ। ਭਾਜੀ, ਅੰਦਰੋਂ ਆਏ ਹੋ, ਕਿੰਨੇ ਦੀ ਪਰਚੀ ਜਿਹੜੀ ਕਟਾ ਕੇ ਆਏ ਹੋ?
60 ਦੀ।
60 ਰੁਪਏ ਦੀ। ਤੁਹਾਨੂੰ ਪਤਾ ਇਹਦਾ ਜਿਹੜਾ ਸਰਕਾਰੀ ਰੇਟ ਆ ਸਿਰਫ 20 ਰੁਪਏ ਹੈ?
पता नहीं सर, 50 लिखा रहता है, 60 लेंदे हैं।
ਇੱਕ ਵਾਰੀ ਪਰਚੀ ਖੋਲੋ, ਛੋਟੀ ਪਰਚੀ ਹੈਗੀ ਤੁਹਾਡੇ ਕੋਲ? ਕਿੰਨਾ ਸਮਾਂ ਹੋ ਗਿਆ ਇੱਥੇ ਤੁਹਾਨੂੰ ਆਉਂਦੇ ਹੁੰਦੇ?
2-2.5 साल हो गए।
2-2.5 ਸਾਲ ਹੋ ਗਏ। ਤੇ ਸਰ ਪਹਿਲਾਂ ਵੀ ਇੰਨੇ ਪੈਸੇ ਲੈਂਦੇ ਸੀ, ਪਹਿਲਾਂ ਘੱਟ ਲੈਂਦੇ ਹੁੰਦੇ ਸੀ?
नहीं, इतने 60 रुपये ले ही जा रहे हैं जी, ये बराबर ही 60 रुपये ले रहे हैं, किसी का भी कॉन्टेक्ट हो, किसी का भी ठीक है।
ਇਹਦਾ ਜਿਹੜਾ ਸਰਕਾਰੀ ਰੇਟ ਆ ਉਹ ਸਿਰਫ ਤੇ ਸਿਰਫ 20 ਰੁਪਏ ਹੈ ਹੁਣ।
किया जाए सर, पब्लिक है, उन घास माल चली जा रहा है सही। सरकारी महकमा है, ठेका दे देते हैं करोड़ों अरबों रुपए में, वो भी तो निकालना उनको, वो कहाँ निकालेंगे? व्यापारी आदमी निकालेगा ही।
ਬਿਲਕੁਲ।
जब अरबों रुपए में ठेका दोगे तो निकालेगा ही, पब्लिक के ऊपर ही पड़ेगा, दूसरे के ऊपर तो पड़ेगा नहीं।
ਕੋਈ ਕੁਝ ਕਹਿੰਦਾ ਤਾਂ ਉਹਦੇ ਨਾਲ ਹੱਥ ਪਾਈ ਵੀ ਹੋ ਜਾਂਦੀ।
हाँ, मार हो जाती, मारते हैं। तुझे गल ना करे, कोई टेम्पू वाला बोल के देखे जरा, कोई वो आड़ती है, छोटे मोटे रेडी वाले बोल के देखे इनसे, न चपेट पड़ जाए जो कहो, धाड़ धाड़।
ਸਿੱਧੇ ਹੱਥਾਂ ਪਾਈ।
हाँ जी हाँ, सीधा ही। गलती से आप टेम्पू खाई निकाल लो। भाई दे पर्ची न कटी हो, देखो ਤੁਹਾਡਾ ਕੀ ਹਾਲ करते।
ਇੰਨੀ ਗੁੰਡਾਗਰਦੀ।
हाँ जी हाँ जी, ਤੁਸੀਂ देखो मंडिया घूम के देखो अंदर।
ਤੁਸੀਂ ਲੋਕ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਪਰੇਸ਼ਾਨ ਦੱਸਦੇ ਨੇ ਵੀ ਜਿਵੇਂ ਜੇਕਰ ਪਰਚੀ ਨਾ ਕਟਾਓ ਜਾਂ ਕਹਿ ਦੋ ਵੀ ਤੁਸੀਂ ਪਰਚੀ ਵੱਧ ਕੱਟ ਰਹੇ ਹੋ ਤਾਂ ਹੱਥਾਪਾਈ ਦੇ ਜਿਹੜਾ ਕੀ ਉਤਰ ਆਉਂਦੇ ਆ। ਹੋਰ ਭਾਈ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬਾਈ ਜੀ, ਕਿੰਨੇ ਦੀ ਪਰਚੀ ਕਟਾ ਕੇ ਆਏ ਹੋ ਅੰਦਰੋਂ ਦੀ?
ਪਰਚੀ 60 ਦੀ ਲੈਂਦੇ।
60 ਦੀ। ਬਾਈ ਤੁਹਾਨੂੰ ਪਤਾ ਇਹਦਾ ਜਿਹੜਾ ਸਰਕਾਰੀ ਰੇਟ ਆ ਸਿਰਫ 20 ਰੁਪਏ ਹੈ। ਪਰਚੀ ਦਿਖਾਓ ਇੱਕ ਵਾਰੀ ਛੋਟੀ। ਤਾਂ ਆਹ ਛੋਟੀ ਪਰਚੀ ਹੈ, ਇੱਕ ਵਾਰੀ ਫੇਰ ਤੋਂ ਕਾਰ ਜੀਪ ਦੇ ਅੰਡਰ ਜਿਹੜੀ ਕੀ ਹੈ ਪਰਚੀ ਕੱਟੀ ਹੋਈ ਹੈ, ਪਰ ਹੈਗਾ ਇਹ ਤਿੰਨ ਪਹੀਆ ਵਾਹਨ ਹੈ, ਟੈਂਪੂ ਹੈ। ਬਾਈ ਜੀ ਕਦੇ ਅੰਦਰ ਕਿਹਾ ਨਹੀਂ ਵੀ ਜਿਹੜੀ ਪਰਚੀ ਤਾਂ ਸਿਰਫ 20 ਰੁਪਏ ਹੈ?
ਉਹ ਬੰਦੇ ਮਗਰ ਪੈਂਦੇ ਬੋਲੋ ਤੇ, ਫਿਰ ਇਸ ਕਰਕੇ ਬੋਲੀ ਦੇਣੀ, ਜਿੰਨੇ ਮੰਗਦੇ ਦੇਣੇ ਪੈਂਦੇ ਆ।
ਜਿੰਨੇ ਮੰਗਦੇ ਦੇਣੇ ਪੈਂਦੇ, ਮਤਲਬ ਧੱਕੇਸ਼ਾਹੀ ਅੰਦਰ ਗੁੰਡੇ ਕਰਦੀ
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਗੁੰਡਾਗਰਦੀ ਹੈ।
ਕਹਿੰਦੇ ਜੇਕਰ ਪੈਸੇ ਨਾ ਭਰੋ ਤਾਂ ਬੰਦੇ ਇੱਥੇ ਬਿਠਾਏ ਹੁੰਦੇ ਨੇ, ਹੱਥਾਪਾਈ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ ਅੰਦਰ ਬਿਲਕੁਲ ਇਹੀ ਕੰਮ ਹੀ ਹੈ, ਬਿਲਕੁਲ ਸਹੀ ਹੈ।
ਕਿੰਨਾ ਸਮਾਂ ਹੋ ਗਿਆ ਬਾਈ ਤੁਹਾਨੂੰ ਇੱਥੇ?
ਮੈਂ ਤਾਂ ਬਚਪਨ ਦੇ ਇੱਥੇ ਹੀ ਆ ਰਿਹਾ ਮੈਂ ਤਾਂ।
ਪਹਿਲਾਂ ਰੇਟ ਕਿੰਨਾ ਲੈਂਦੇ ਹੁੰਦੇ ਸੀਗੇ?
ਔਰ ਉਹਦਾ ਵੀ ਕੁਝ ਸੀਗਾ, ਹੁਣ ਵੀ ਕੁਝ ਹੀ ਹੈ, ਇਹ ਨਹੀਂ ਖਤਮ ਹੋਣਾ ਕੰਮ।
ਤੁਸੀਂ ਕਦੇ ਕਿਹਾ ਨਹੀਂ ਸਰਕਾਰ ਨੂੰ ਵੀ ਪੈਸੇ ਵੱਧ ਲੈਂਦੇ ਆ?
ਕਹਿਣਾ ਕੀ ਆ, ਸਾਰੇ ਇੱਕਾ ਬਣੇਗਾ ਤਾਂ ਹੀ ਕੁਝ ਹੋਣਾ, ਏਦਾਂ ਕੁਝ ਨਹੀਂ ਹੋਣਾ।
ਇਹ ਕਈ ਵਾਰ ਦੇ 100 ਰੁਪਏ ਲੈ ਲੈਂਦੇ ਜੀ, 2 ਘੰਟੇ ਦੇ 100 ਰੁਪਏ।
2 ਘੰਟੇ। ਤੁਹਾਨੂੰ ਪਤਾ ਇਹਦਾ ਸਰਕਾਰੀ ਰੇਟ ਜਿਹੜਾ ਸਿਰਫ 50 ਰੁਪਏ ਹੈ।
ਹੁਣ ਨਾਜਾਇਜ਼ ਕਰੀ ਜਾਂਦੇ, ਧੱਕਾ ਬਹੁਤ ਹੈ ਇਹਨਾਂ ਦਾ। ਹਾਂਜੀ।
ਤੁਸੀਂ ਆਉਂਦੇ ਕਿੱਥੋਂ ਜੀ?
ਅਸੀਂ ਗੁਰਾਏ ਤੋਂ ਆਉਂਦੇ ਜੀ।
ਗੁਰਾਇਆਂ ਤੋਂ ਆਉਂਦੇ ਹੋ ਤੇ ਰੋਜ਼ ਆਣਾ ਹੁੰਦਾ?
ਅਸੀਂ ਡੇਲੀ ਆਉਣਾ।
ਬਾਈ ਜੀ ਕਦੇ ਆਵਾਜ਼ ਨਹੀਂ ਚੱਕੀ ਵੀ ਭਾਈ ਪੈਸੇ ਤਾਂ ਘੱਟ ਆ?
ਕੀ ਕਹਿ ਸਕਦੇ ਹੁਣ ਇਕੱਲਾ ਬੰਦਾ ਕੀ ਆਵਾਜ਼ ਚੱਕੂਗਾ?
ਤੁਹਾਨੂੰ ਪਤਾ ਇਹਦਾ ਜਿਹੜਾ ਬੋਰਡ ਹੈ ਨਾ ਰੇਟ ਦਾ, ਬਿਲਕੁਲ ਉਹਦੀ ਕੰਧ ਦੇ ਨਾਲ ਵੀ ਲੱਗਿਆ ਹੋਇਆ ਵੀ ਇਹਦਾ ਸਰਕਾਰੀ ਰੇਟ ਕੀ ਨੇ।
ਕੋਈ ਪੁੱਛਣ ਵਾਲਾ ਹੈਗਾ ਜੀ ਕਿਸੇ ਦੀ? ਤਗੜਿਆਂ ਨੂੰ ਸਭ ਕੋਈ ਪੁੱਛਦਾ, ਗਰੀਬਾਂ ਨੂੰ ਕੋਈ ਪੁੱਛਦਾ?
ਕਹਿੰਦੇ ਜੇਕਰ ਜਿਹੜਾ ਵੀ ਇੱਥੇ ਕੋਈ ਆਵਾਜ਼ ਚੱਕਦਾ ਨਾ, ਹੱਥਾਪਾਈ ਵੀ ਸ਼ੁਰੂ ਹੋ ਜਾਂਦੀ।
ਬਾ ਇਦਾਂ ਵੀ ਹੋ ਜਾਂਦਾ ਹੈ।
ਤੇ ਮਤਲਬ ਤੁਸੀਂ ਕਦੇ ਵੀ ਨਹੀਂ ਕਿਹਾ ਨਾ ਕਦੇ ਸਰਕਾਰ ਦੇ ਦਰਵਾਜ਼ਾ ਖੜਕਾਇਆ?
ਕਿਹਾ ਤਾਂ ਹੈ, ਨਾਜਾਇਜ਼ ਹੀ ਆ, ਪਰ ਕੀ ਕਹਿ ਸਕਦੇ ਹੋ, ਦੇਈ ਜਾਂਦੇ ਸਾਰੇ ਦਿੰਦੇ ਤਾਂ ਆਪਾਂ ਦਿੰਦੇ। ਆਪਾਂ ਇੰਨੇ ਜੋਗੇ ਹੈ ਨਹੀਂ ਕਿ ਵੀ ਇਹ ਕਰੀਏ ਕਿ ਨਹੀਂ, ਆਵਾਜ਼ ਉਠਾਈਏ ਕਿ ਕੁਝ। ਇੰਨਾ ਟਾਈਮ ਹੈ ਕਿੱਥੇ ਆ ਆਪਣੇ ਕੋਲ?
ਬਿਲਕੁਲ ਜੀ।
ਆਪਾਂ ਤਾਂ ਕਿਹੜਾ ਸਬਜ਼ੀ ਲੈ ਕੇ ਚੱਲੇ ਆ, ਸਬਜ਼ੀ ਵੇਚਣੀ ਵੀ ਆ ਜਾ ਕੇ, ਆ ਹੈਗਾ ਹਿਸਾਬ ਕਿਤਾਬ।
ਤੁਸੀਂ ਦੇਖ ਸਕਦੇ ਹੋ ਵੀ ਇੱਕ ਮਿਡਲ ਕਲਾਸ ਬੰਦਾ ਜਿਸ ਦਾ ਸਰਕਾਰੀ ਰੇਟ ਜਿਹੜੀ ਜਿਸ ਦੀ ਪਰਚੀ ਦਾ ਸਿਰਫ 50 ਰੁਪਏ ਹੈ, ਉਹ ਜਦੋਂ 100 ਰੁਪਏ ਕਟਾਉਂਦਾ ਹੈ, ਭਾਜੀ ਇੰਨੇ ਕੁ ਕਮਾਣੇ ਹੁੰਦੇ ਨੇ ਜਿੰਨੇ ਕੁ ਵੱਧ ਕੇ ਲੈ ਜਾਂਦੇ ਨੇ।
ਹੁਣ ਇਦਾਂ ਹੀ ਆ, ਖਰਚੇ ਵਧੀਆ, ਇਦਾਂ ਖਰਚੇ ਉਧਰ ਖਰਚੇ, ਬੁਰਾ ਲੇਬਰ ਦਾ ਖਰਚਾ, ਸਭ ਕੁਝ, ਗੱਡੀ ਦਾ ਖਰਚਾ ਸਭ ਦੇ ਕੇ ਹੁਣ ਬਸ ਇਹ ਆ ਕਿ ਨਿਆਣਿਆਂ ਦੀ ਫੀਸਾਂ ਫੂਸਾਂ, ਆਪਣਾ ਤੇਲ ਪਾਣੀ, ਰੋਟੀ ਪਾਣੀ, ਗੁਜ਼ਾਰਾ ਚੱਲੀ ਜਾਂਦਾ, ਬਸ ਇਹੀ ਆ, ਹੋਰ ਕੀ ਆ।
ਸਾਡਾ ਹੁਣ ਮੰਡੀ ਦੇ ਇੰਚਾਰਜ ਚੇਅਰਮੈਨ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਇੱਕ ਨਾ ਮੰਡੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਸਦੇ ਓਵਰ ਚਾਰजेस ਬਹੁਤ ਜ਼ਿਆਦਾ ਲਏ ਜਾਂਦੇ ਨੇ ਜੀ, ਉਹਨੂੰ ਕਿਸ ਤਰੀਕੇ ਨਾਲ?
ਸਰ, ਪਹਿਲਾਂ ਤਾਂ ਤੁਹਾਡਾ ਬਹੁਤ welcome ਆ, ਜੀ ਆਇਆਂ ਨੂੰ। ਤੁਸੀਂ ਜਿਹੜੀ ਇੱਕ ਮੀਡੀਆ ਵਾ ਜਿਹੜੀ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਆ। ਸਰ, ਸਾਡੇ ਕੋਲੇ ਉਹਦੇ ਸਬੰਧ ਦੇ ਵਿੱਚ ਬਹੁਤ ਪਹਿਲਾਂ ਕੰਪਲੇਂਟ ਆਈ ਸੀਗੀ, ਅਸੀਂ ਉਹਦੇ ਉਦੋਂ ਕੀਤਾ ਵੀ ਸੀਗਾ, ਅਸੀਂ ਚੈੱਕ ਵੀ ਕੀਤਾ, ਪਰ ਸਾਡੇ ਕੋਲੇ ਹੁਣ ਕੋਈ ਕੰਪਲੇਂਟ ਲੈ ਕੇ ਨਹੀਂ ਆ ਰਿਹਾ। ਹੁਣ ਜੇ ਕੋਈ ਸਾਡੇ ਕੋਲੇ ਕੰਪਲੇਂਟ ਲੈ ਕੇ ਆਊ, ਅਸੀਂ ਤਾਂ ਹੀ ਉਹਦੇ ਤੇ ਕਾਰਵਾਈ ਕਰ ਸਕਦੇ ਹਾਂ ਜੀ। ਹਾਂ, ਜੇ ਕੋਈ ਕੰਪਲੇਂਟ ਆਊਗੀ, ਉਹਦੇ ਤੇ ਕਾਰਵਾਈ। ਅੱਗੇ ਅਸੀਂ ਹਮੇਸ਼ਾ ਜਦੋਂ ਵੀ ਕੋਈ ਕੰਪਲੇਂਟ ਆਉਂਦੀ ਆ, ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹੁੰਦੇ ਸੀਗੇ ਤੇ ਉਹਦੀ ਜੋ ਵੈਰੀਫਾਈ ਕਰਕੇ ਬੰਦੇ ਤੋਂ ਸਪਸ਼ਟੀਕਰਨ ਲੈ ਕੇ ਸਾਰਾ ਕੁਝ ਅਸੀਂ ਕਾਰਵਾਈ ਪੂਰੀ ਕਰਦੇ ਹਾਂ।
ਸਰ, ਅਸੀਂ ਲਾਸਟ ਟਾਈਮ ਜਦੋਂ ਇੱਕ ਵਾਰੀ ਇੱਥੇ ਪਹੁੰਚੇ ਸੀਗੇ, ਤੁਹਾਡੇ ਨਾਲ ਵੀ ਗੱਲਬਾਤ ਹੋਈ ਸੀ, ਉਦੋਂ ਤੁਸੀਂ ਇੱਕ ਰੇਡ ਵੀ ਪਵਾਈ ਸੀ, ਉਸ ਤੋਂ ਬਾਅਦ ਕੁਝ ਨੋਟਿਸ ਜਾਰੀ ਹੋਏ ਸੀਗੇ, ਤਾਂ ਉਸ ਤੋਂ ਬਾਅਦ ਪਤਾ ਲੱਗਦਾ ਵੀ ਕੁਝ 10 ਤੋਂ 12 ਆੜਤੀਆਂ ਦੇ ਸਾਈਨ ਹੋਏ ਆ, ਰਾਜੀਨਾਮੇ ਹੋਏ ਨੇ, ਉਹਨਾਂ ਨੇ ਹਾਮੀ ਭਰੀ ਹੈ ਤੇ ਜਿਹੜੀ ਰੇਡ ਹੈ ਕੈਂਸਲ ਕਰ ਦਿੱਤੀ ਹੈ, ਜਿਹੜੀ ਕੰਪਲੇਂਟ ਸੀ ਉਹ ਕੈਂਸਲ ਕਰ ਦਿੱਤੀ ਗਈ।
ਨਹੀਂ, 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 ਕਿਸੇ ਆੜ੍ਹਤੀਏ ਨੇ ਨਹੀਂ ਹਾਮੀ ਭਰੀ, ਕਿਸੇ ਆੜ੍ਹਤੀ ਨਾਲ ਰਾਜੀਨਾਮਾ ਨਹੀਂ ਹੋਇਆ ਜੀ। ਇਹ ਤਾਂ ਸਿਰਫ ਉਹਨਾਂ ਨੇ ਬਿਆਨ ਲਿਆ ਕੇ ਸਾਡੇ ਕੋਲੇ ਐਡਮਿਟ ਕਰਾਏ ਨੇ। ਉਹਦੇ ਅਗੇਂਸਟ ਜਦੋਂ ਉਹਨੇ ਆਪਦਾ ਸਪਸ਼ਟੀਕਰਨ ਦਿੱਤਾ ਤਾਂ ਫਿਰ ਅਸੀਂ ਉਹਦਾ ਨੋਟਿਸ ਕੈਂਸਲ ਕੀਤਾ ਸੀ। ਅਦਰਵਾਈਜ਼ ਕਿਸੇ ਆੜ੍ਹਤੀਏ ਨਾਲ ਸਾਡਾ ਕੋਈ ਰਾਜੀਨਾਮਾ ਨਹੀਂ ਹੋਇਆ, ਕੋਈ ਆੜ੍ਹਤੀਆ ਨਹੀਂ ਸਾਡੇ ਕੋਲੇ ਉਹਦੇ ਸੰਬੰਧ ਚ ਆਇਆ। ਉਹ ਨਹੀਂ ਅਸੀਂ ਉਹ ਅਸੀਂ ਫਿਰ ਦਫ਼ਤਰ ਦਾਖਲ ਕਰਤੀ ਸੀਗੀ, ਕਿਉਂਕਿ ਉਹ ਸਾਨੂੰ ਬਿਆਨ ਲਿਆ ਕੇ ਉਹਨਾਂ ਨੇ ਲਾਏ, ਆਪਦੇ ਵੱਲੋਂ ਸੈਟੀਸਫਾਈਡ ਕਰਾਇਆ।
ਪਰ ਸਰ, ਇੱਕ ਤੁਸੀਂ ਆਪ ਵੀ ਚੈਕਿੰਗ ਕਰ ਸਕਦੇ ਹੋ, ਇੱਥੇ ਸੁਪਰਵਾਈਜ਼ਰ ਵੀ ਅਵੇਲੇਬਲ ਹੁੰਦੇ ਨੇ ਮੰਡੀ ਬੋਰਡ ਦੇ ਵਿੱਚ, ਤਾਂ ਉਹ ਨਹੀਂ ਜਾ ਕੇ ਉੱਥੇ ਚੈਕਿੰਗ ਕਰਦੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਜਾਂ ਨਹੀਂ ਹੋ ਰਹੇ ਨੇ? ਕਿਉਂਕਿ ਜਦੋਂ ਐਂਟਰੀ ਕਰਦੇ ਆ ਤਾਂ ਕਿਸੇ ਵੀ ਟਰੱਕ ਡਰਾਈਵਰ ਨੂੰ, ਟੈਂਪੂ ਡਰਾਈਵਰ ਨੂੰ ਪਰਚੀ ਜ਼ਰੂਰ ਕਟਾਣੀ ਪੈਂਦੀ ਹੈ ਉੱਥੇ।
ਮੈਂ ਹੁਣ ਸੁਪਰਵਾਈਜ਼ਰਾਂ ਦੀ ਡਿਊਟੀ ਲਾਉਣਾ ਤੁਹਾਡੇ ਕਹਿਣ ਤੇ, ਸੁਪਰਵਾਈਜ਼ਰ ਉਹਨਾਂ ਨੂੰ ਸਪੈਸ਼ਲ ਚੈੱਕ ਕਰਨਗੇ ਔਰ ਜੋ ਮੈਨੂੰ ਰਿਪੋਰਟ ਲਿਆ ਕੇ ਦੇਣਗੇ ਵਿਦ ਪ੍ਰੂਫ, ਤਾਂ ਫਿਰ ਜ਼ਰੂਰ ਅਸੀਂ ਕਾਰਵਾਈ ਕਰਾਂਗੇ।
ਸਰ, ਜੇਕਰ ਉਹ ਗਿਲਟੀ ਪਾਏ ਜਾਂਦੇ ਨੇ, ਯਾਨੀ ਕਿ ਜੇਕਰ ਦੋਸ਼ੀ ਪਾਏ ਜਾਂਦੇ ਨੇ ਓਵਰ ਚਾਰਜਿੰਗ, ਤਾਂ ਕੀ ਉਸ ਤੇ ਐਕਸ਼ਨ ਲਿਆ ਜਾਏਗਾ?
ਸਰ, ਪਹਿਲਾਂ ਤਾਂ ਉਹਨਾਂ ਨੂੰ ਕੱਢਦੇ ਹੁੰਦੇ ਨੋਟਿਸ, ਫਿਰ ਉਹ ਸਾਨੂੰ ਉਹਦਾ ਆਨਸਰ ਕਰਦੇ ਆ ਜੀ। ਜੇ ਉਹ ਫਿਰ ਵੀ ਨਹੀਂ ਹਟਦੇ, ਫਿਰ ਅਸੀਂ ਫਾਈਨ ਕਰਦੇ ਆ ਜੀ। ਫਿਰ ਸਾਨੂੰ ਤਿੰਨ ਵਾਰੀ ਫਾਈਨ ਕਰਨਾ ਪੈਂਦਾ ਜੀ। ਜੋ ਤਿੰਨ ਵਾਰੀ ਫਾਈਨ ਨਾ ਕਰਨ, ਫਿਰ ਜੇ ਉਹ ਜੋ ਪੇ ਕਰ ਦੇਣ, ਜੇ ਚੌਥੀ ਵਾਰੀ ਫੜੇ ਜਾਣ ਤਾਂ ਉਹਨਾਂ ਦਾ ਠੇਕਾ ਕੈਂਸਲ ਹੁੰਦਾ।
ਤੇ ਸਰ, ਇਹ ਕਦੋਂ ਕੁ ਕਾਰਵਾਈ ਸ਼ੁਰੂ ਹੋ ਜਾਏਗੀ?
ਇਹ ਕਾਰਵਾਈ ਸਰ ਬਹੁਤ ਜਲਦੀ, ਤੁਸੀਂ ਸਾਡੇ ਧਿਆਨ 'ਚ ਲਿਆਤਾ ਤੇ ਅਸੀਂ ਬਹੁਤ ਜਲਦੀ ਕਰਾਂਗੇ। ਅਸੀਂ ਚਾਹੁੰਦੇ, ਮੈਂ ਸੁਪਰਵਾਈਜ਼ਰਾਂ ਦੀ ਡਿਊਟੀ ਅੱਜ ਹੀ ਲਾਉਣਾ ਵੀ ਭਾਈ ਕੰਡੇ ਦੇ ਉੱਤੇ ਖਿਆਲ ਰੱਖੋ, ਖਾਸ ਕਰਕੇ ਕੰਡੇ ਦੇ ਉੱਤੇ ਕਿਉਂ, ਸਾਰੀ ਮੰਡੀ 'ਚ ਹੀ ਖਿਆਲ ਰੱਖੋ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ।